ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ ਵਿਣਗ ਤੋਂ, ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਬਣਾ ਰਹੇ ਆ। ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਆ। ਇਸ ਪਿੰਡ ਦੇ ਵਿੱਚ ਜੇ ਗੱਲ ਕਰੀਏ ਨਾ, ਟੂਲ ਟੈਕਸ ਤੋਂ ਥੋੜਾ ਜਿਹਾ ਦੂਰੀ ਦੇ ਉੱਤੇ ਹੀ ਬਾਈ ਦਾ ਘਰ ਆ। ਮੁਕਤਸਰ ਵਾਲੇ ਪਾਸੇ ਹੋਈਏ ਤਾਂ ਤੀਜਾ ਚੌਥਾ ਘਰ ਹੈਗਾ ਬਾਈ ਦਾ। ਤੇ ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਨੇ ਆ। ਆਓ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਹਾਂਜੀ, ਠੀਕ ਠਾਕ ਬਾਈ।
ਠੀਕ ਆ। ਨਾਂ ਦੱਸੀ ਬਾਈ ਆਪਣਾ।
ਨਾਮ ਮੇਰਾ ਤੇਜ ਸਿੰਘ ਜੀ।
ਤੇਜ ਸਿੰਘ।
ਹਾਂਜੀ।
ਠੀਕ ਆ ਬਾਈ ਤੇਜ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
99699 ਜੀ।
99699।
ਹਾਂਜੀ।
ਹਾਂਜੀ।
51953।
51953।
ਹਾਂਜੀ।
ਠੀਕ ਆ। ਝੋਟੀ ਬਈ ਆਪਣੇ ਘਰ ਦੀ ਆ?
ਹਾਂ, ਘਰ ਦੀ।
ਠੀਕ ਆ। ਕਿੰਨਵਾਂ ਸੂਆ ਸੂਣਾ ਬਾਈ ਇਹਨੇ?
ਪਹਿਲਾ ਸੂਆ ਸੂਣਾ ਜੀ।
ਠੀਕ ਆ, ਪਹਿਲਾ ਸੂਆ ਸੂਣਾ। ਦਿਨ ਕਿੰਨੇ ਲੈ ਜੂ ਬਾਈ?
ਦਿਨ ਇਹ ਲੈ ਜੂਗੀ, ਤਿੰਨ ਚਾਰ ਕੁ ਲੈ ਜੂਗੀ।
3-4 ਦਿਨ ਲੈ ਜੂ।
ਹਾਂਜੀ।
ਠੀਕ ਆ। ਕੋਈ ਸੀਮਨ ਸੂਮਨ ਦਾ ਪਤਾ ਹੈ ਬਾਈ ਕਿਹੜਾ ਲੱਗਿਆ?
ਸੀਮਨ ਸੂਮਨ ਨੀਲੀ ਰਾਵੀ ਲੱਗਿਆ ਸੀ ਜੀ।
ਠੀਕ ਆ, ਲੱਗਿਆ ਨੀਲੀ ਰਾਵੀ ਦਾ ਜੀ।
ਹਾਂ ਹਾਂ, ਗੁਰਦੇਵ ਡਾਕਟਰ ਦਾ ਬਣ ਲੱਗਿਆ ਬਾਈ।
ਠੀਕ ਆ। ਲਓ ਵੀ ਬਰੀ ਵਾਲੇ ਤੋਂ ਗੁਰਦੇਵ ਡਾਕਟਰ AI ਕਰਦਾ, ਉਹਨਾਂ ਤੋਂ ਸੀਮਨ ਲੱਗਿਆ। ਬਾਈ ਹਰੀ ਜਾਂਦੇ ਉਹੀ ਆਉਂਦੇ ਆਪਣੇ ਘਰੇ। ਤੇ ਆਪ ਦਾ ਜਿਹੜਾ ਉਹ ਰਿਕਾਰਡ ਸੀਗਾ, ਜੇ ਆਪ ਦੀ ਸੀਮਨ ਦੀ ਗੱਲ ਕਰੀਏ, ਉਹ ਵੀ ਉਹਨੇ ਹੀ ਲਾਇਆ ਸੀ ਬਾਈਆਂ ਦਾ, ਆਫ ਕੈਮਰਾ ਗੱਲ ਕੀਤੀ ਸੀ। ਤੇ ਬਾਈ ਹੁਣ ਦੁੱਧ ਦੀ ਗੱਲ ਕਰੀਏ ਤਾਂ ਦੁੱਧ ਇਹ ਪਹਿਲੇ ਸੂਏ ਕਿੰਨਾ ਕੁ ਪਾ ਦੂਗੀ?
ਇਹ 10-12 ਲੀਟਰ ਤੱਕ ਕੱਢ ਦੇਊਗੀ।
ਠੀਕ ਹੈ। ਤੇ ਇਹਦੀ ਮਾਂ ਦਾ ਕਿੰਨਾ ਕੁ ਸੀਗਾ ਬਾਈ?
ਮਾਂ ਦਾ ਸੀ 13, 14, 14-15 ਲੀਟਰ ਸੀਗਾ ਜੀ।
14-15 ਲੀਟਰ ਦੇ ਲਗਭਗ ਸੀਗਾ।
ਹਾਂਜੀ।
ਠੀਕ ਆ। ਲਓ ਵੀ ਸੋਹਣੇ ਢਾਂਚੇ ਦੇ ਵਿੱਚ ਨੀਲੀ ਰਾਵੀ ਤੁਹਾਨੂੰ ਵਿਖਾਉਣ ਲੱਗੇ ਆ। ਬਾਕੀ ਦੋਸਤੋ ਸੰਭਾਲ ਦੀ ਗੱਲ ਕਰੀਏ ਨਾ, ਸੋਹਣੀ ਸੰਭਾਲ ਕੀਤੀ ਆ ਬਿਲਕੁਲ ਦੋਸਤੋ, ਸਾਫ ਸੁਥਰੀ ਝੋਟੀ। ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊ। ਬਿਲਕੁਲ ਕੁੰਡਾ ਸਿੰਗ ਦੋਵੇਂ ਦੋਸਤੋ, ਬੁੱਲਾਂ ਤੇ ਨਿਸ਼ਾਨ ਹੈਗਾ, ਮੱਥੇ ਦੇ ਵਿੱਚ ਪਟਾ, ਅੱਖਾਂ ਹੀ ਦੋਵਾਂ 'ਚ ਜਵਾਬ ਹੈਗਾ, ਚਾਰੇ ਪੈਰ ਚਿੱਟੇ ਆ ਤੇ ਥੱਲੇ ਬਾਹੂ 'ਚ ਵੀ ਨਿਸ਼ਾਨ ਹੈਗਾ, ਹਵਾਨੇ ਤੇ ਵੀ ਨਿਸ਼ਾਨ ਹੈਗਾ। ਨੇੜੇ ਹੋ ਕੇ ਤੁਹਾਨੂੰ ਜੱਜਮੈਂਟ ਸਾਰੀ ਕਰਾ ਦਿੰਨੇ ਆ, ਵੇਖ ਸਕਦੇ। ਬਾਕੀ ਸੀਲ ਸਾਊ ਦੀ ਗੱਲ ਕਰੀਏ, ਕਰਮਾਂ ਵਾਲੀ ਸੀਲ ਸਾਊ ਬਹੁਤ ਆ।
ਹੱਥ ਲਾ ਕੇ ਮਰਜ਼ੀ ਲਾਈ ਚਲੋ, ਕੋਈ ਕੋਈ ਟੈਨਸ਼ਨ।
ਠੀਕ ਆ। ਲਓ ਬਈ ਕਰਨੀ ਢਿੱਡ ਤੇ ਵੀ ਪੂਰੇ ਤੇ ਨਿਸ਼ਾਨ ਹੈਗਾ, ਵੇਖ ਸਕਦੇ ਆ। ਸੋਹਣੀ ਨੀਲੀ ਰਾਵੀ ਦੋਸਤੋ, ਪੂਛ ਉੱਪਰ ਤਾਂ ਹੀ ਚਿੱਟੀ ਆ ਤੇ ਸੂ ਤੇ ਵੀ ਨਿਸ਼ਾਨ ਹੈਗਾ, ਵੇਖ ਸਕਦੇ। ਹਵਾਨੇ ਦੀ ਜੱਜਮੈਂਟ ਤੁਹਾਨੂੰ ਦੋਨੇ ਪਾਸਿਆਂ ਤੋਂ ਕਰਾਉਣੇ ਆ, ਦੇਖ ਸਕਦੇ। ਬਿਲਕੁਲ ਸਾਫ ਸੁਥਰੀ ਹੈ, ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ। ਬਿਲਕੁਲ ਤਿਆਰੀ ਦੇ ਵਿੱਚ ਆ, ਇੱਕ ਦੋ ਦਿਨ ਇਹਨੇ ਸੂਣ ਦੇ ਵਿੱਚ ਲੈਣੇ ਆ। ਕੱਦ ਕਾਠ ਨੂੰ ਪੂਰੀ ਵੱਡੀ ਆ ਤੇ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਇੱਕ ਵਾਰੀ ਬਾਹਰ ਗੇੜਾ ਕਢਵਾ ਦੀ। ਲਓ ਵੀ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਤੁਰੀ ਜਾਂਦੀ ਤਾਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਹੋ ਜਾਣੀ ਆ। ਉੱਪਰ ਤੋਂ ਲੈ ਕੇ ਥੱਲੇ ਤਾਈਂ ਪੂਰਾ ਚੌੜਾ ਹਵਾਨਾ ਤੇ ਪਤਲੀ ਚਮੜੀ ਦੇ ਵਿੱਚ ਆ। ਦੁੱਧ ਵਾਲੀ ਝੋਟੀ ਹੈ ਦੋਸਤੋ, ਬਾਈ ਦੇ ਘਰ ਦੀ ਝੋਟੀ ਆ। ਥੋੜਾ ਜਿਹਾ ਨਾ ਬਾਰਿਸ਼ ਕਰਕੇ ਚਿੱਕੜ ਹੈਗਾ, ਤੋਰਨ ਦੀ ਕੋਸ਼ਿਸ਼ ਕਰਾਂਗੇ ਵੀ ਘੱਟ ਤੋਰਾਂਗੇ। ਬਾਕੀ ਸੋਹਣੇ ਕੱਦ ਕਾਠ ਦੇ ਵਿੱਚ ਆ। ਜਿਹੜਾ ਵੀਰ ਇੱਥੇ ਆ ਕੇ ਦੋਸਤੋ ਤਸੱਲੀ ਕਰਨਾ ਚਾਹੁੰਦਾ, ਇੱਥੇ ਆ ਕੇ ਕਰ ਲੇ, ਜਿਹੜੇ ਵੀਰ ਦੇ ਪਸੰਦ ਹੋਵੇ।
ਸੀਲ ਸਾਊ ਦੀ ਗੱਲ ਕਰੀਏ ਨਾ, ਕਰਮਾਂ ਵਾਲੀ ਸੀਲ ਸਾਊ ਬਹੁਤ ਆ। ਹਜੇ ਵੀ ਦੋਸਤੋ ਜੇ ਗੱਲ ਕਰੀਏ ਨਾ, ਢਿੱਲ ਪਈ ਆ ਹਵਾਨੇ 'ਚ। ਇੱਕ ਦੋ ਦਿਨ ਅਨੁਮਾਨ ਆ ਵੀ ਇਹਨੇ ਲੈ ਜਾਣੇ ਆ। ਤੇ ਰੇਟ ਬਾਈ ਤੋਂ ਪੁੱਛ ਦਿੰਦੇ ਆ। ਹਾਂਜੀ ਬਾਈ, ਤੇ ਇਹਦਾ ਰੇਟ ਕੀ ਕਰਾਂਗੇ?
ਰੇਟ ਜੀ 1.15 ਕਰਦੇ।
1.15?
ਹਾਂਜੀ।
ਠੀਕ ਆ, ਮਾਣ ਤਾਨ ਕਰ ਦਾਂਗੇ ਥੋੜਾ ਬਹੁਤ?
ਹਾਂ, ਮਾਣ ਤਾਨ ਕਰਾ ਜੀ।
ਠੀਕ ਆ। ਲਓ ਵੀ ਜਿਹੜੇ ਵੀਰ ਦੇ ਪਸੰਦ ਹੋਵੇ, 1,15,000 ਰੁਪਏ ਰੇਟ ਆ, ਮੌਕੇ ਤੇ ਮਾਣ ਤਾਨ ਹੋ ਜੂ। ਜਿਹੜੇ ਵੀਰ ਦੇ ਪਸੰਦ ਹੋਵੇ, ਬਾਈ ਦਾ ਪਿੰਡ ਹੈਗਾ ਵੜਿੰਗ ਤੇ ਨੰਬਰ ਚੱਲੀ ਜਾਂਦਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਤੇ ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।